ਜਿਹੜੇ ਇੱਕ ਢਾਡੀ ਜਥਾ ਨੇ, ਜਿਹੜੇ ਤਰਸੇਮ ਸਿੰਘ ਮੋਰਾਵਾਲੀਆ, ਉਹ ਸਰਕਾਰੀ ਸਾਹਨ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ। ਜਿਹੜੇ ਇੱਕ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਨੌਜਵਾਨਾਂ ਨੂੰ ਟਾਰਗੇਟ ਕਰਦੇ ਪਏ ਨੇ, ਉਹਨਾਂ ਨੂੰ ਇਹ ਦੱਸਦੇ ਪਏ ਨੇ ਕਿ ਉਹ ਪੰਥ ਦੀ ਪਿੱਠ 'ਚ ਛੁਰਾ ਮਾਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰਨੀ ਆ ਜਿਹੜੇ ਇੱਕ ਢਾਡੀ ਜਥਾ ਨੇ, ਜਿਹੜੇ ਤਰਸੇਮ ਸਿੰਘ ਮੋਰਾਵਾਲੀਆ, ਉਹਨਾਂ ਬਾਰੇ ਆਪਾਂ ਗੱਲਬਾਤ ਕਰਨੀ ਆ। ਉਹ ਸਰਕਾਰੀ ਸਾਹਨ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ। ਜਿਹੜੇ ਇੱਕ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਨੌਜਵਾਨਾਂ ਨੂੰ ਟਾਰਗੇਟ ਕਰਦੇ ਪਏ ਨੇ, ਜਿਹੜੇ ਸਾਡੇ ਯੋਧੇ 1 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਆ, NSA ਲੱਗੀ ਆ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਇਹ ਦੱਸਦੇ ਪਏ ਨੇ ਕਿ ਉਹ ਪੰਥ ਦੀ ਪਿੱਠ 'ਚ ਛੁਰਾ ਮਾਰ ਰਹੇ ਨੇ। ਜਿਹੜੇ ਡਿਬਰੂਗੜ੍ਹ ਬੈਠੇ ਨੇ ਉਹ ਪੰਥ ਦੀ ਪਿੱਠ 'ਚ ਛੁਰਾ ਮਾਰ ਰਹੇ ਨੇ, ਤੇ ਜਿਹੜੇ ਸਰਕਾਰੀ ਸਾਧ ਸਾਡੇ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ 'ਚ ਤੇ ਸਾਡੇ ਯੋਧਿਆਂ ਦੇ ਪਰਿਵਾਰਾਂ ਦੇ ਵਿੱਚ ਆਪਸੀ ਜਿਹੜੇ ਮਤਭੇਦ ਖੜੇ ਕਰ ਰਹੇ ਨੇ, ਤੇ ਇਹ ਵੱਡੇ ਪੰਥ ਦਰਦੀ ਬਣੇ ਫਿਰਦੇ ਨੇ। ਜਿਨ੍ਹਾਂ ਨੌਜਵਾਨਾਂ ਤੇ NSA ਲੱਗੀ ਹੈ ਤੇ ਡਿਬਰੂਗੜ੍ਹ ਬੈਠੇ ਨੇ, ਇਹ ਬੰਦਾ ਕਹਿੰਦਾ ਕਿ ਉਹ ਪਿੱਠ 'ਚ ਛੁਰਾ ਮਾਰਦੇ ਪਏ ਨੇ। ਮੋਰਾਵਾਲੀਆ, ਤੂੰ ਇਹ ਗੱਲ ਕਹੀ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੀਸ ਕਰਦੇ ਨੇ ਚੋਲਾ ਪਾ ਕੇ, ਤੇ ਮੈਂ ਤੈਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੀਸ ਕਰਨ ਲਈ ਜਿਗਰਾ ਚਾਹੀਦਾ ਆ, ਗੁਰਦਾ ਚਾਹੀਦਾ ਆ ਬਹੁਤ ਵੱਡਾ। ਸੋ ਗੁਰਦਾ ਭਾਈ ਅੰਮ੍ਰਿਤਪਾਲ ਸਿੰਘ ਕੋਲ ਹੈ ਔਰ ਉਹਨਾਂ ਦੇ ਜਿਹੜੇ ਸਾਥੀ ਉਹਨਾਂ ਸਾਰਿਆਂ ਕੋਲ ਗੁਰਦੇ ਹੈਗੇ ਨੇ ਕਿ ਉਹ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪੈੜਾਂ ਦੇ ਉੱਪਰ ਚੱਲ ਸਕਣ। ਮੈਨੂੰ ਗੱਲ ਦਾ ਜਵਾਬ ਦਈਂ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਹਿੰਦੇ ਵੀ ਕਦੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਪਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇਹ ਗੱਲ ਜ਼ਰੂਰ ਆਖੀ ਸੀ ਕਿ ਜੇ ਪੁਲਿਸ ਜਾਂ CRP Akal Takht Sahib ਤੇ ਹਮਲਾ ਕਰਦੀ ਹੈ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਮੈਨੂੰ ਦੱਸ ਕੇ ਕਿਹੜੇ ਜਥੇਦਾਰ 'ਚ ਇੰਨੀ ਜੁਰਤ ਹੋਈ ਅੱਜ ਤੱਕ ਕਿ ਸੰਤ ਗਿਆਨੀ ਜਰਨੈਲ ਸਿੰਘ ਦੇ ਭਿੰਡਰਾਂ ਵਾਲੇ ਦੇ ਇਹ ਬਚਨਾਂ ਤੇ ਪੂਰੇ ਉਤਰੇ? ਜਾਂ ਕੋਈ ਟਕਸਾਲ ਦੱਸ ਦੇ ਮੈਨੂੰ ਕਿ ਉਹਨਾਂ ਤੋਂ ਬਾਅਦ 'ਚ ਕਿੰਨੇ ਮੁਖੀ ਰਹੇ ਨੇ ਜਿਨ੍ਹਾਂ ਨੇ ਅੱਜ ਤੱਕ ਖਾਲਿਸਤਾਨ ਦੀ ਗੱਲ ਕੀਤੀ ਹੋਵੇ। ਜੇ ਖਾਲਿਸਤਾਨ ਦੀ ਗੱਲ ਕੀਤੀ, ਆਪਣੀ ਆਜ਼ਾਦੀ ਦੀ ਗੱਲ ਕੀਤੀ ਜਾਂ ਅਨੰਦਪੁਰ ਮਤੇ ਦੀ ਗੱਲ ਕੀਤੀ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ sikh ਸਟੂਡੈਂਟ ਫੈਡਰੇਸ਼ਨਾਂ ਨੇ ਜਿਹੜੀਆਂ, ਉਹਨਾਂ ਨੇ ਅੱਜ ਤੱਕ ਗੱਲ ਕੀਤੀ ਹੈ। ਤੇ ਜੇ ਹੁਣ ਗੱਲ ਕੀਤੀ ਹੈ ਸਾਡੀ ਆਜ਼ਾਦੀ ਦੀ ਜਾਂ ਖਾਲਿਸਤਾਨ ਦੀ ਗੱਲ ਕੀਤੀ ਹੈ, ਜਿੱਥੇ ਤੁਹਾਡੇ ਵਰਗਿਆਂ ਦੀ ਮੋਕ ਨਿਕਲ ਜਾਂਦੀ ਹੈ ਗੱਲ ਕਰਨ ਨੂੰ, ਤੁਹਾਡੇ ਮੂੰਹੋਂ ਸ਼ਬਦ ਨਹੀਂ ਨਿਕਲਦਾ ਖਾਲਿਸਤਾਨ ਦੀ ਗੱਲ ਕਰਨ ਨੂੰ। ਸਰਕਾਰੀ ਸੰਦ ਬਣ ਕੇ ਤੁਸੀਂ ਪੈਸਾ ਇਕੱਠਾ ਕਰਦੇ ਹੋ ਔਰ ਆਪਣੇ ਆਪ ਨੂੰ ਤੁਸੀਂ ਪੰਥ ਦਰਦੀ ਦੱਸਦੇ ਹੋ। ਤੇ ਜੇ ਅੱਜ ਖਾਲਿਸਤਾਨ ਦੀ ਗੱਲ ਕੀਤੀ ਹੈ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਜਥੇਬੰਦੀ ਨੇ ਗੱਲ ਕੀਤੀ ਹੈ, ਇਸ ਆਜ਼ਾਦੀ ਦੀ ਗੱਲ ਕੀਤੀ ਹੈ, ਕਿਉਂਕਿ ਤੁਸੀਂ ਸਰਕਾਰੀ ਸੰਦ ਹੋ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਔਰ ਜਿਸ ਨੌਜਵਾਨ ਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਕਿ ਉਹ ਰੀਸ ਕਰਦਾ ਪਿਆ ਆ, ਤੇ ਉਹ ਰੀਸ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੀਸ ਕਰਨ ਲਈ ਗੁਰਦਾ ਚਾਹੀਦਾ ਹੈ, ਉਹ ਜਿਗਰਾ ਉਹ ਭਾਈ ਅੰਮ੍ਰਿਤਪਾਲ ਸਿੰਘ ਕੋਲ ਆ। ਇੱਕ ਬੰਦਾ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠਾ, ਉਹਨੂੰ ਤੁਸੀਂ ਕਹਿੰਦੇ ਕਿ ਪਿੱਠ 'ਚ ਛੁਰਾ ਮਾਰਿਆ ਪੰਥ ਦੀ 'ਚ, ਤੇ ਤੁਸੀਂ ਸਰਕਾਰੀ ਸਾਧ ਬਣ ਕੇ ਇਹਨਾਂ ਸਟੇਜਾਂ 'ਚੋਂ ਪੈਸਾ ਇਕੱਠਾ ਕਰਕੇ ਤੁਸੀਂ ਪੰਥ ਦਰਦੀ ਬਣਦੇ ਫਿਰਦੇ ਹੋ। ਉਸ ਤੋਂ ਬਾਅਦ ਤੁਸੀਂ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਤੇ ਇਹਨਾਂ ਯੋਧਿਆਂ ਦੇ ਪਰਿਵਾਰਾਂ ਦੇ ਵਿੱਚ ਆਪਸੀ ਮਤਭੇਦ ਖੜੇ ਕਰ ਰਹੇ ਹੋ। ਮੋਰਾ ਵਾਲਿਆ, ਜਿੰਨੀਆਂ ਤੇਰੀਆਂ ਲੱਤਾਂ ਭਾਰ ਝੱਲਦੀਆਂ ਓਨਾ ਕੁ ਬਿਆਨ ਦੇ ਦੀਂ, ਨਹੀਂ ਤੇ ਇਹੋ ਜਿਹੇ ਭੈੜੇ ਤਰੀਕੇ ਨਾਲ ਤੈਨੂੰ ਨੰਗਿਆ ਕਰਾਂਗੇ ਨਾ, ਤੈਨੂੰ ਪਤਾ ਕਿ ਤੇਰੀਆਂ ਕਰਤੂਤਾਂ ਰਹੀਆਂ ਕਿਹੜੀਆਂ ਨੇ। ਤੂੰ ਅਜੇ ਤੱਕ ਸਾਰੀ ਦੁਨੀਆ ਤੋਂ ਕਿਤੇ ਓਹਲੇ ਨਹੀਂ ਆ, ਸਭ ਦੁਨੀਆ ਤੇਰੀਆਂ ਕਰਤੂਤਾਂ ਜਾਣਦੀ ਤੂੰ ਹੈ ਕੀ ਆ। ਸੋ ਆਪਾਂ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਖਾਸ ਕਰਕੇ ਕਿ ਇਹੋ ਜਿਹੇ ਜਿਹੜੇ ਮਖੌਟੇ ਨੇ, ਸਰਕਾਰੀ ਸੰਦ ਨੇ, ਇਹੋ ਜਿਹੇ ਨੂੰ ਪਿੰਡਾਂ 'ਚ ਨਾ ਵੜਨ ਦਿਓ ਤੇ ਨਾ ਇਹਨਾਂ ਨੂੰ ਸਟੇਜਾਂ ਤੇ ਚੜ੍ਹਨ ਦਿਆ ਕਰੋ। ਸਾਰੀ ਸਾਰੀ ਉਮਰ ਤੁਸੀਂ ਚੋਲਾ ਪਾ ਕੇ ਕੱਢਤੀ, ਸਾਰੀ ਸਾਰੀ ਉਮਰ ਤੁਸੀਂ ਗੁਰੂ ਮਹਾਰਾਜ ਦੇ ਨਾਂ ਤੇ ਕੱਢਤੀ, ਤੇ ਤੁਹਾਨੂੰ ਅਜੇ ਤੱਕ ਸਮਝ ਨਾ ਆਈ ਕਿ ਆਪਣਾ ਕੌਣ ਤੇ ਬੇਗਾਨਾ ਕੌਣ ਹੀ ਆ। ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਟੀਸੀ ਵਾਲਾ ਬੇਰ ਲਾਹੁਣਾ ਜਾਣਦੇ ਨੇ ਸਿੱਖ, ਜਿਨ੍ਹਾਂ ਨੇ ਟੀਸੀ ਵਾਲਾ ਬੇਰ ਲਾਇਆ ਨਾ, ਤੇਰੀਆਂ ਲੱਤਾਂ ਭਾਰ ਨਹੀਂ ਝੱਲੀਆਂ। ਤੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸਪੁੱਤਰ ਸਰਬਜੀਤ ਸਿੰਘ ਮਲੋਆ ਜਿਹੜੇ ਖੜੇ ਸੀਗੇ, ਜਾ ਕੇ ਇੱਕ ਦਿਨ ਵੀ ਉਹਨਾਂ ਦੇ ਹੱਕ 'ਚ ਨਾਅਰਾ ਮਾਰਿਆ ਹੋਵੇ ਜਾਂ ਤੂੰ ਕਿਤੇ ਪ੍ਰਚਾਰ ਕਰਨ ਲਈ ਬਾਹਰ ਨਿਕਲਿਆ ਹੋਵੇ। ਸਰਕਾਰੀ ਸੰਦ ਬਣ ਕੇ ਤੂੰ ਘਰ 'ਚ ਬੈਠਾ ਰਿਹਾ ਔਰ ਤੂੰ ਗੱਲਾਂ ਕਰਦਾ ਕਿ ਸਿੱਖ ਟੀਸੀ ਵਾਲਾ ਬੇਰ ਲਾਹੁੰਦੇ ਨੇ। ਸਿੱਖ ਜ਼ਰੂਰ ਲਾਹੁੰਦੇ ਨੇ, ਪਰ ਤੁਹਾਡੇ ਵਰਗੇ ਸਰਕਾਰੀ ਸੰਦ ਸਾਧ ਇਹ ਪੰਥ ਦੀ ਪਿੱਠ 'ਤੇ ਛੁਰਾ ਤੁਸੀਂ ਮਾਰਦੇ ਹੋ, ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਜਿਹੜੀ ਵਾਰਸ ਪੰਜਾਬ ਜਥੇਬੰਦੀ ਆ ਉਹ। ਸੋ ਆਪਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸੰਗਤ ਨੂੰ, ਕਿ ਇਹੋ ਜਿਹੇ ਜਿਹੜੇ ਗੱਦਾਰ ਬੰਦੇ ਨੇ, ਇਹਨਾਂ ਨੂੰ ਸਟੇਜਾਂ ਤੇ ਨਾ ਚੜ੍ਹਨ ਦਿਆ ਕਰੋ। ਕੋਈ ਲੋੜ ਨਹੀਂ ਇਹਨਾਂ ਨੂੰ ਪ੍ਰਚਾਰਕਾਂ ਨੂੰ, ਇਹੋ ਜਿਹੇ ਨੂੰ ਗੰਦਿਆਂ ਨੂੰ ਬੁਲਾਉਣ ਦੀ। ਹੈ ਉਹ ਜਿਹੜੇ ਹੁਣ ਇਲੈਕਸ਼ਨ ਹੋਈ ਆ, ਜਿਨ੍ਹਾਂ ਨੇ 7 ਲੱਖ ਤੋਂ ਵੋਟ ਉੱਪਰ ਪਾਈ ਆ, ਉਹ ਬੇਵਕੂਫ ਲੋਕ ਨੇ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਤਵਾ ਦੇ ਕੇ ਜਿਤਾਇਆ? ਤੂੰ ਕੱਲਾ ਸਿਆਣਾ ਰਹਿ ਗਿਆ ਵੀ। ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਸਰਕਾਰੀ ਸੰਦ ਬੜੇ ਭੌਂਕਦੇ ਸੀ ਤੇ ਬੜੇ ਭੌਂਕੇ ਨੇ। ਬਾਕੀ ਜਿੰਨਾ ਤੁਸੀਂ ਭੌਂਕਣਾ ਨਾ ਭੌਂਕ ਲਓ, ਜਿੰਨਾ ਤੁਸੀਂ ਬੋਲ ਸਕਦੇ। ਕੋਈ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜੇ ਕੋਈ ਹੋਰ ਵੀ ਹੈਗਾ ਵਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਅਸੀਂ ਬੋਲਣਾ, ਕੋਈ ਇਹ ਨਾ ਕਹੇ ਕਿ ਯਾਰ ਅਸੀਂ ਰਹਿ ਗਏ। ਜਿੰਨਾ ਤੁਸੀਂ ਬੋਲਣਾ ਬੋਲ ਲਓ, ਕੋਈ ਰਹਿ ਨਾ ਜਾਵੇ ਪਿੱਛੇ।
ਭਾਈ ਅੰਮ੍ਰਿਤਪਾਲ ਸਿੰਘ ਸੈਂਟਰ ਨਾਲ ਲੜਾਈ ਲੜਦੇ ਫਿਰਦੇ ਨੇ ਤੇ ਤੁਸੀਂ ਮਖੌਟੇ ਹੋ, ਤੁਸੀਂ ਉਹਦੀਆਂ ਲੱਤਾਂ ਖਿੱਚਦੇ ਪਏ ਪਿੱਛੋਂ ਹੀ। ਜੇ ਤੁਹਾਡੇ 'ਚ ਹਿੰਮਤ ਹੈ, ਜਿਗਰਾ ਹੈ, ਤੇ ਤੁਸੀਂ ਖੜੋ। ਤੁਸੀਂ ਸਿਰਫ ਝੋਲੀ ਚੱਕੋ ਕਿ ਚਾਰ ਪੈਸੇ ਛਿੱਲੜਾਂ ਇਕੱਠੀਆਂ ਕੀਤੀਆਂ ਸਟੇਜ ਤੋਂ ਤੇ ਚਲ ਗਏ, ਗੱਲਾਂ ਸੁਣਾਈਆਂ ਤੇ ਤੁਰ ਪਏ ਘਰਾਂ ਨੂੰ। ਲੱਖ ਲਾਹਨਤ ਹੈ ਯਾਰ ਤੁਹਾਡੇ ਤੇ, ਤੁਸੀਂ ਚੋਲੇ ਪਾ ਕੇ, ਮੈਂ ਨਾ ਹੈਰਾਨ ਹਾਂ ਅਸੀਂ ਤੇ ਤੁਹਾਡੀਆਂ ਗੱਲਾਂ ਤੋਂ ਸੁਣ ਕੇ ਕਿ ਯਾਰ ਤੁਸੀਂ ਕਰਦੇ ਕੀ ਫਿਰਦੇ ਹੋ। ਸੰਤ ਗਿਆਨੀ ਜਰਨੈਲ ਸਿੰਘ ਜਦੋਂ ਭਿੰਡਰਾਂ ਵਾਲੇ ਜਿਉਂਦੇ ਸੀ ਨਾ, ਉਹਨਾਂ ਦੀਆਂ ਸਪੀਚਾਂ ਕੱਢੀਂ ਕਿਤੇ ਮੋਰਾਲੀਆ। ਔਰ ਮੈਂ ਸੰਗਤ ਨੂੰ ਬੇਨਤੀ ਕਰਦਾ, ਸਪੀਚਾਂ ਕੱਢਿਓ, ਸਪੀਚਾਂ ਸੁਣਿਓ ਕਿ ਜਦੋਂ ਜੀਂਦੇ ਸੀ ਕਦੇ ਉਹ ਕਾਂਗਰਸ ਦੇ ਬੰਦੇ ਸੀ, ਕਦੇ RSS ਦੇ ਬੰਦੇ ਬਣਾ ਦਿੱਤਾ ਗਿਆ ਉਹਨਾਂ ਨੂੰ। ਆ ਬਾਦਲ, ਭੂੰਦੜ, ਚੀਮਾ, ਵਲਟੋਹਾ, ਬਰਨਾਲਾ, ਪਤਾ ਨਹੀਂ ਕੀ ਕੁਛ ਦੱਸਦੇ ਸੀ ਉਹਨਾਂ ਨੂੰ। ਖੁਦ ਹੀ ਭਾਈ ਆਪਣਾ ਸੰਤ ਗਿਆਨੀ ਜਰਨੈਲ ਸਿੰਘ ਦੀ ਭਿੰਡਰਾਂ ਵਾਲੇ ਦੀ ਜ਼ੁਬਾਨੀ ਹੈ, ਖੁਦ ਉਹਨੂੰ ਇੰਦਰਾ ਗਾਂਧੀ ਦਾ ਬੰਦਾ ਦੱਸਦੇ ਸੀ। ਜਿਸ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਉਹਨਾਂ ਨੂੰ ਸ਼ਹੀਦ ਕੀਤਾ, ਤੇ ਜਦੋਂ ਸ਼ਹੀਦੀ ਹੋ ਗਈ ਤਾਂ ਮੁੜ ਕੇ ਸਾਰਿਆਂ ਨੂੰ ਪਤਾ ਲੱਗਾ ਨਹੀਂ ਪਈ ਇਹ ਤਾਂ ਸੰਤ ਸੀਗੇ। ਪਿੱਠ 'ਚ ਛੁਰਾ ਸਾਡੇ ਯੋਧੇ ਨਹੀਂ ਮਾਰਦੇ, ਪਿੱਠ 'ਚ ਛੁਰਾ ਤੁਹਾਡੇ ਵਰਗੀਆਂ ਕਤੀੜਾਂ ਮਾਰਦੀਆਂ ਨੇ। ਤੁਹਾਡੀਆਂ ਤੇ ਲੱਤਾਂ ਭਾਰ ਝੱਲਦੀਆਂ ਨਹੀਂ ਕੁਝ ਬੋਲਣ ਨੂੰ। ਉਲਟਾ ਤੁਸੀਂ ਸਰਕਾਰੀ ਸੰਤ ਬਣ ਕੇ ਆਪਣੇ ਅੱਗੇ ਖੜ ਜਾਂਦੇ ਆਣ ਕੇ। ਤੁਹਾਡੀ ਲੜਾਈ ਹੈ ਕਿਹਦੇ ਨਾਲ, ਸਾਨੂੰ ਤੇ ਉਹ ਸਮਝ ਨਹੀਂ ਆਈ ਕਿ ਤੁਹਾਡਾ ਮੁੱਦਾ ਹੈ ਕੀ ਆ। ਸੋ ਆਪਾਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਹੋ ਜਿਹੇ ਚਵਲ ਬੰਦਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਕੋਈ ਲੋੜ ਨਹੀਂ ਇਹੋ ਜਿਹੇ ਪ੍ਰਚਾਰਕਾਂ ਨੂੰ ਪ੍ਰਚਾਰ ਕਰਾਉਣ ਦੀ। ਸੋ ਇੰਨੀਆਂ ਬੇਨਤੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।